ਇਹ ਲੰਮੀ ਮੁਲਕਾਂ ਵਿੱਚ ਲਕੀਰ ਦੂਰ ਕਰੇ, ਪੁੱਤ ਭੈਣਾਂ ਤੋਂ ਵੀਰ ਬੜਾ ਸੀ।
ਭਰਾ ਨੇ ਭੈਣ ਦੇ ਵਿਆਹ ਤੇ ਆ ਕੇ ਦਿੱਤਾ ਸਰਪ੍ਰਾਈਜ਼। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਘਰੇ ਭੈਣ ਦਾ ਵਿਆਹ ਰੱਖਿਆ ਹੁੰਦਾ ਤੇ ਭੈਣ ਆਪਣੇ ਕੈਨੇਡਾ ਬੈਠੇ ਵੀਰ ਨੂੰ ਫੋਨ ਕਰਦੀ ਹੈ ਤੇ ਕਹਿੰਦੀ ਹੈ ਕਿ ਵੀਰੇ, ਤੁਸੀਂ ਮੇਰੇ ਵਿਆਹ ਤੇ ਜ਼ਰੂਰ ਆਉਣਾ, ਤੇ ਵੀਰ ਮਜ਼ਾਕ ਮਜ਼ਾਕ 'ਚ ਕਹਿ ਦਿੰਦਾ ਕਿ ਮੇਰੇ ਕੋਲੋਂ ਨਹੀਂ ਆਇਆ ਜਾਣਾ। ਫਿਰ ਜਦੋਂ ਅਚਾਨਕ ਹੀ ਬਿਨਾਂ ਦੱਸੇ ਵੀਰ ਭੈਣ ਦੇ ਵਿਆਹ ਤੇ ਆ ਜਾਂਦਾ ਤਾਂ ਭੈਣ ਦੇਖ ਕੇ ਹੈਰਾਨ ਰਹਿ ਜਾਂਦੀ ਹੈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ।